ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Longowalia Mann। ਤੇ ਹੁਣ ਆਪਾਂ ਚੱਲੇ ਆਂ ਬਾਈ ਫਾਰਮ ਤੇ, ਤੇ ਜੁੜੇ ਰਹੋ ਚੈਨਲ ਦੇ ਨਾਲ। ਲੋ ਗੱਡੀ ਕੱਢ ਲਈ, ਫਿਰ ਚੱਲਦੇ ਆਂ। ਲੋ ਜੀ ਸਰ, ਬਣਾਓ ਜੀ ਅੰਦਰ। ਇਹ ਸਾਡਾ ਸਕੂਬੀ ਸਿੰਘ ਗੱਡ ਮੂਹਰੇ ਪਹਿਲਾਂ ਪੂਰਾ ਜਾਂਚ ਕਰਦਾ ਵੀ ਠੀਕ ਨਹੀਂ ਆ ਰਹੀ, ਕੋਈ ਗਲਤ ਤਾਂ ਨਹੀਂ ਆ ਰਹੀ। ਧੰਨਵਾਦ। ਹਲੇ ਮਿੱਤਰੋ ਧੁੰਦ ਬਹੁਤ ਪਈ ਅੱਜ, ਦੇਖਦੇ ਹਾਂ ਕਿਆ ਬਣਦਾ ਅੱਗੇ ਅੱਗੇ। ਇਹਨੂੰ ਬਾੜਾ, ਸਕੂਬੀ ਨੂੰ ਅੰਦਰ ਵਾੜ। ਹੋਰ ਬਾਈ ਸਭ ਠੀਕ ਠਾਕ ਹੋ? ਤੁਸੀਂ ਦੱਸੋ ਕਿਵੇਂ ਹਾਲ ਚਾਲ, ਠੀਕ ਠਾਕ ਸਾਰੇ? ਤੇ ਹੁਣ ਚੱਲਦੇ ਫਾਰਮ, ਧੁੰਦ ਬਹੁਤ ਜ਼ਿਆਦਾ ਹੈ। ਤੇ ਅੱਜ ਆਪਣਾ ਗੁਰੂ ਘਰ ਭੁੰਦੜੀ ਨਗਰ ਕੀਰਤਨ ਵੀ ਹੈ। ਤੇ ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਅੱਜ ਗੁਰੂ ਮਹਾਰਾਜ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਆਪਣਾ ਨਗਰ ਕੀਰਤਨ, ਪਿੰਡਾਂ ਦੇ ਸੰਗਤਾਂ ਦੇ ਦਰਸ਼ਨ ਕਰਾਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਚੱਲਦੇ ਹਾਂ ਆਪਾਂ ਫਾਰਮ ਹਾਊਸ ਤੇ। ਵਾਹਿਗੁਰੂ। ਇਹ ਚੈੱਕ ਕਰਾ ਕੇ ਲਿਆਉਣੇ ਆ, ਜੁੜੇ ਰਹੋ ਚੈਨਲ ਦੇ ਨਾਲ। ਤੇ ਅੱਜ 855 ਦੀ ਸਰਵਿਸ ਵੀ ਕਰਤੀ ਤੇ ਉਹ ਬਹੁਤ ਆ ਜ਼ੋਰ ਜਿਹਾ ਮਾਰ ਰਿਹਾ ਸੀ। ਹੁਣ ਜਿਵੇਂ ਸਾਹ ਲੈਣ 'ਚ ਦਿੱਕਤ ਹੀ ਨਹੀਂ ਆਉਂਦੀ ਹੁੰਦੀ, ਉਵੇਂ ਕਰ ਰਿਹਾ ਸੀ। ਹੁਣ ਸਰਵਿਸ ਦੇ ਨਾਲ ਓਕੇ ਕਰਤਾ ਬਿਲਕੁਲ। ਗੱਲਾਂ ਬਾਹਲੀਆਂ ਕਰਕੇ ਪ੍ਰਕਾਰ ਮੈਂ ਥੋੜੇ ਟਾਈਮ 'ਚ ਹੀ ਗਿਆ ਹਨਾ। ਚਲੋ ਕੋਈ ਨੀ, ਜੁੜੇ ਰਹੋ। ਹਾਂ ਵੀ ਯੂਪੀ ਚੱਲੀਏ, ਚੱਲਿਆ ਮੋਟਰਸਾਈਕਲ ਲੈ ਲੈ। ਚੱਕੜਾ ਹੋ ਮਾਰ ਰਿਹਾ ਇਹਨੂੰ।
ਫਾਰਮ ਤੇ ਸੂਈ ਤੇ ਸਾਡੇ ਕੁੱਤੀ। ਆਹ ਪਿਟਬੁਲ ਦੇ ਬੱਚੇ ਨੇ। ਆਹ ਤਾਂ ਜਿਵੇਂ ਪਿਟਬੁਲ ਲੱਗਦੀ ਹੈ। ਇਹ ਸਾਰੀਆਂ ਕੁੱਤੀਆਂ ਨੇ, ਪਰ ਹੈਲਦੀ ਨੇ ਸਾਰੇ ਬੱਚੇ ਬਹੁਤ। ਆ ਜਾਓ। ਆ ਦੇਖ। ਲਓ ਜੀ, ਪ੍ਰਸ਼ਾਦਾ ਛਕ ਰਹੇ। ਉਹ ਪਿਆ ਸਾਗ ਉੱਤੇ ਗਰਮ ਹੋਇਆ, ਗਰਮ ਕਰਕੇ ਰੋਟੀਆਂ ਖਾਧੀਆਂ। ਲੱਗੇ ਨੇ ਮੁੰਡੇ ਲੱਕੜਾਂ ਪਾੜਨ। ਇਹਨੂੰ ਪਤਾ ਹੀ ਨਹੀਂ। ਤੈਨੂੰ ਪਤਾ ਡੈਡੀ ਦਾ ਕੀ ਨਾਮ ਤੇਰੇ ਦਾ? ਉਰੇ ਆ, ਉਰੇ ਆ। ਕੀ ਨਾਂ ਤੇਰਾ?
ਗੁਰਫਤਿਹ।
ਤੇਰੇ ਡੈਡੀ ਦਾ ਕੀ ਨਾਮ ਹੈ?
ਸਿੰਘ।
ਇੱਧਰ ਅੱਗੇ ਆ, ਪਿੱਛੇ ਕਿੱਥੇ ਗਏ ਨੇ?
ਗੁਰਸੇਵ ਸਿੰਘ।
ਸੇਵਕ ਸਿੰਘ। ਤੇ ਮੰਮੀ ਦਾ ਪਤਾ ਨਹੀਂ ਹਨਾ?
ਸੰਦੀਪ।
ਹੈ?
ਸੰਦੀਪ।
ਬਸ ਕੱਲਾ ਸੰਦੀਪ ਹੈ, ਕੌਰ ਸਿੰਘ ਕੁਛ?
ਕੌਰ।
ਅੱਛਾ, ਤੇ ਹੋਰ ਕਿੰਨੇ ਭਾਈ ਹੋ?
ਸੁਖਦੀਪ ਕੌਰ ਕੇ।
ਸੰਦੀਪ ਕੌਰ।
ਹੋਰ ਕਿੰਨੇ ਭੈਣ ਭਾਈ ਹੋ ਤੁਸੀਂ?
ਹੈ?
ਕਿੰਨੇ ਭੈਣ ਭਾਈ ਹੋ?
ਦੋ।
ਦੋ।
ਉਹਦਾ ਕੀ ਨਾਮ ਹੈ? ਉਹਦਾ ਕੀ ਨਾਮ ਹੈ?
ਹੈ?
ਉਹਦਾ ਕੀ ਨਾਮ ਹੈ ਦੂਜੇ ਭਾਈ ਦਾ? ਕਿ ਭੈਣ ਹੈ?
ਦੂਜੇ ਭਾਈ ਦਾ ਉਦੈਵੀਰ।
ਅੰਸ਼ਪ੍ਰੀਤ।
ਉਹਦੇ ਵੀਰ ਦੋ ਬੇਟੇ, ਬੇਟੇ ਨੇ ਦੋਏ।
ਨਾ, ਉਹਦੇ ਭਰਾ ਉਹਦਾ ਗਈ, ਭਰਾ ਦਾ ਮੁੰਡਾ ਹੈਗਾ ਉਹਦੇ ਵੀਰ।
ਤੇਰੇ ਕੋਲ ਇੱਕ ਹੀ ਹੈ?
ਮੇਰੇ ਕੋਲ ਇੱਕ ਮੁੰਡਾ, ਇੱਕ ਕੁੜੀ ਆ।
ਅੱਛਾ ਅੱਛਾ ਅੱਛਾ।
ਕਿ ਅੰਸ਼ਵੀਰ ਆ, ਅੰਸ਼ਪ੍ਰੀਤ ਕੌਰ ਕਹੇ।
ਅੰਸ਼ਪ੍ਰੀਤ ਕੌਰ।
ਅਰਸ਼ਪ੍ਰੀਤ ਕੌਰ।
ਕਿਹੜੀ ਕਲਾਸ ਚ ਹੋ ਗਿਆ?
ਫਸਟ।
ਫਸਟ। ਕਿਹੜੇ ਸਕੂਲ ਚ ਪੜ੍ਹਦਾ? ਨਾਂ ਕੀ ਸਕੂਲ ਦਾ?
ਟੱਲੇਵਾਲ।
ਟੱਲੇਵਾਲ।
ਅਕਾਲ ਅਕੈਡਮੀ ਟੱਲੇਵਾਲ ਕਹੇ।
ਅਕਾਲ ਅਕੈਡਮੀ ਟੱਲੇਵਾਲ।
ਅਕਾਲ ਅਕੈਡਮੀ ਪੜ੍ਹਦਾ।
ਹੂੰ।
ਵਧੀਆ। ਜੀਭ ਕਿਉਂ ਕੱਢੀ ਹੈ?
ਹੈ?
ਜੀਭ ਕਿਉਂ ਕੱਢੀ ਹੈ? ਸਕੂਲ ਚ ਸਿਖਾਉਂਦੇ ਨੇ ਇਹ?
ਹੈ?
ਸਕੂਲ ਚ ਸਿਖਾਉਂਦੇ ਨੇ?
ਕੀ?
ਸਕੂਲ ਚ ਸਿਖਾਉਂਦੇ ਨੇ ਵੀ ਜੀਭ ਕੱਢਿਆ ਕਰੋ?
ਮੈਨੂੰ ਕਦੇ ਕਦੇ ਐਂ ਲੱਗਦਾ ਜੀ, ਪਰੇ ਪਏ ਤੇ ਪੱਤੀ ਜੀ। ਹਾਂ।
ਕਿਆ ਕਰੇ ਦਾ ਮੀਚਾ ਇਹ ਪਾੜੂ ਸਾਲਾ। ਐਂਕਲ ਦਾ ਬਣਾਇਆ ਨਾ
ਹੂੰ। ਕੱਲ ਅੱਧਾ ਦਿਨ ਤਾਂ ਇੱਥੇ ਲਾਇਆ ਬਣਾਉਣ ਤੇ।
ਯੂਪੀ ਨੇ।
ਫੂਕ ਤੇ ਲੈਣ ਦੇ।
ਥੋੜਾ ਵੱਡਾ ਜਿਹਾ ਦੇ, ਥੋੜਾ ਛੋਟਾ ਹੁੰਦਾ ਨਾ ਵਿੰਗਾ ਹੋ ਜਾਣਾ ਇਹ।
ਥੋੜਾ ਜਿਹਾ ਲਾਓ ਤੇ ਹਟ ਜਾ ਮੂੰਹ ਪਰਿਆ। ਓਏ ਆਪਾਂ ਲੱਕੜ ਤੋਂ ਕਿਉਂ ਉੱਥੇ ਚੱਲੀਏ? ਬੋਰੀ ਫੜ ਫਿਰ ਉਹ ਬੋਰੀ ਉਹ ਗੱਡੀ ਲੱਗੀ ਹੋਈ ਹੈ ਮੇਰੇ ਗੱਡੀ ਲੱਗੀ।
ਲਓ ਮਿੱਤਰੋ, ਹੁਣ ਚੱਲੀਏ ਘਰ ਨੂੰ। ਧੁੰਦ ਅੱਜ ਬਹੁਤ ਪੈ ਗਈ ਟਾਈਮ ਨਾਲ, ਇਸ ਕਰਕੇ। ਆਹ ਭੁੰਦਰਹੇੜੀ ਸ਼ਹਿਰ ਤੇ ਇੱਥੇ ਵੀ ਆਹ ਇੱਕ ਮਠਿਆਈ ਵਾਲਾ ਬਹੁਤ ਮਸ਼ਹੂਰ ਆ, ਕੀ ਨਾਂ ਇਹਦਾ, ਬਾਂਗਾ, ਪਤਾ ਨਹੀਂ ਹੈ ਨਾ ਕੁਛ, ਬਹੁਤ ਮਸ਼ਹੂਰ ਮਠਿਆਈ ਵਾਲਾ। ਇੱਥੇ ਬਹੁਤ ਰਸ਼ ਰਹਿੰਦਾ, ਬਹੁਤ ਦੂਰ ਦੂਰ ਤੋਂ ਲੋਕ ਲੈ ਕੇ ਜਾਂਦੇ ਨੇ ਮਠਿਆਈ। ਹੁਣ ਚੱਲਦੇ ਹਾਂ ਘਰ ਨੂੰ, ਬਾਕੀ ਮਿਲਦੇ ਹਾਂ ਘਰੇ ਜਾ ਕੇ। ਜੁੜੇ ਰਹੋ ਚੈਨਲ ਦੇ ਨਾਲ। ਬਸ ਆਪਣਾ ਭਰਾ 5-7 ਮਿੰਟ ਦਾ ਵਲੌਗ ਹੁੰਦਾ, ਬੇਨਤੀ ਹੈ ਵੀ ਚਲੋ ਜ਼ਰੂਰ ਦੇਖ ਲਿਆ ਕਰੋ, ਪਰਮਾਤਮਾ ਭਲੀ ਕਰੇ ਤੇ ਜੁੜੇ ਰਹੋ ਚੈਨਲ ਦੇ ਨਾਲ। ਬਾਕੀ ਐਂਡ 'ਚ ਫਿਰ ਉਹੀ ਬੇਨਤੀ ਹੈ ਵੀ ਸਾਰੇ ਭੈਣ ਭਰਾ ਤੇ ਖਨੌਰੀ ਜ਼ਰੂਰ ਪਹੁੰਚੋ। ਆਪਣੀ ਲਾਸਟ 'ਚ ਬੇਨਤੀ ਇਹੀ ਹੁੰਦੀ ਹੈ, ਕਈ ਵਾਰੀ ਅੱਧ 'ਚ ਵੀ ਆ ਜਾਂਦੀ ਹੈ ਬੇਨਤੀ, ਕਈ ਵਾਰੀ ਲਾਸਟ ਹੁੰਦੀ ਹੈ ਵੀ ਸਾਰੇ ਭੈਣ ਭਰਾ ਖਨੌਰੀ ਜ਼ਰੂਰ ਪਹੁੰਚੋ ਸਾਰੇ ਜਣੇ, ਕਿਉਂਕਿ ਇਸ ਟਾਈਮ ਮੋਰਚਾ ਪੂਰਾ ਚੜ੍ਹਦੀ ਕਲਾ 'ਚ ਹੈ ਤੇ ਇਸ ਟਾਈਮ ਜਮਾਂ ਸਿਰੇ ਚੜ੍ਹ ਜਾਣਾ ਕੰਮ ਗੁਰੂ ਸਾਹਿਬ ਦੀ ਕਿਰਪਾ ਨਾਲ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚੋ। ਚਲੋ ਜੁੜੇ ਰਹੋ ਚੈਨਲ ਨਾਲ, ਬਾਕੀ ਮਿਲਦੇ ਆ ਘਰੇ ਜਾ ਕੇ। ਰਸਤੇ 'ਚ।